ਵੱਡੀ ਕਾਮਯਾਬੀ ਮਿਲੀ ਹੈ ਔਰ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਤੇ ਫਿਰੋਜ਼ਪੁਰ ਪੁਲਿਸ ਦੀ ਇਹਨਾਂ ਦੀ ਇੰਟਾਇਰ ਟੀਮ, ਐਸਪੀਡੀ ਮਨਜੀਤ ਸਿੰਘ ਔਰ ਸੀਆਈਏ ਦੋ ਜ਼ੀਰਾ ਦੇ ਇੰਚਾਰਜ ਸਬ ਇੰਸਪੈਕਟਰ ਪਿੱਪਲ ਸਿੰਘ, ਜਿਨ੍ਹਾਂ ਨੇ ਜਿਹੜੇ ਗਰਾਊਂਡ ਲੈਵਲ ਤੇ ਮਿਹਨਤ ਕਰਕੇ ਔਰ ਇਹ ਵੱਡੀ ਸਫਲਤਾ ਜਿਹੜੀ ਹਾਸਲ ਕੀਤੀ ਆ, ਜਿਹਦੇ ਚ ਨੌਂ ਕਿਲੋ ਚਾਰ ਸੌ ਗ੍ਰਾਮ ਹੈਰੋਇਨ ਰਿਕਵਰ ਹੋਈ ਆ। ਇਹ ਨਾਕਾਬੰਦੀ ਚਰਸਤਾ ਸਨੇਰ ਰੋਡ ਜੀਰਾ ਤੇ ਜਦੋਂ ਪੁਲਿਸ ਨੇ ਨਾਕਾਬੰਦੀ ਕੀਤੀ ਸੀਗੀ ਔਨ ਅ ਟਿਪ ਆਫ, ਤੇ ਇਹਦੇ 'ਚ ਰਿਕਵਰੀ ਹੋਈ। ਇਹਦੇ 'ਚ ਦੋ ਲੱਖ ਦਸ ਹਜ਼ਾਰ ਡਰੱਗ ਮਨੀ ਵੀ ਮਿਲੀ ਹੈ ਔਰ ਇੱਕ ਮੋਟਰਸਾਈਕਲ ਸਤਾਹਠ ਡੀ ਨੌਂ ਚਾਰ ਅੱਠ ਨੌਂ ਦਾ ਨੰਬਰ ਸੀਗਾ। ਬਾਕੀ ਇਹਦੀ ਵੈਰੀਫਿਕੇਸ਼ਨ ਫਰਦਰ ਕੀਤੀ ਜਾਊਗੀ। ਇਸ ਜਿਹੜਾ ਇਹਦੇ ਵਿੱਚ ਇੱਕ ਗ੍ਰਿਫਤਾਰੀ ਹੋਈ ਆ, ਹਰਮੇਸ਼ ਸਿੰਘ ਸਿੰਘ ਉਰਫ ਰਮੇਸ਼ ਕੱਟਾ ਕੱਟਾ ਨਾਂ ਦਾ ਸਮਗਲਰ ਆ ਇਹ, ਔਰ ਇੱਕ ਇਹਦੇ ਨਾਲ ਦਾ ਜਿਹੜਾ ਅਜੇ ਨਾਂ ਦਾ ਦੋਸ਼ੀ ਸੀਗਾ, ਉਹ ਭੱਜਣ 'ਚ, ਫਰਾਰ ਹੋਣ 'ਚ ਮੌਕੇ ਤੋਂ ਕਾਮਯਾਬ ਹੋ ਗਿਆ, but police parties are on the job. ਸਾਡੇ ਕੋਲ ਵਧੀਆ ਇਨਫੋਰਮੇਸ਼ਨ ਹੈਗੀ ਆ, ਇਹਨੂੰ ਵੀ ਜਲਦੀ ਜਿਹੜਾ ਫੜ ਲਿਆ ਜਾਊਗਾ ਔਰ ਸਾਨੂੰ ਪੂਰੀ ਉਮੀਦ ਆ ਵੀ ਅੱਗੇ ਨਾ ਅੱਗੇ ਜਦੋਂ ਕੜੀ ਨਾ ਕੜੀ ਜੁੜੇਗੀ, ਫਾਰਵਰਡ ਤੇ ਬੈਕਵਰਡ ਲਿੰਕਸ ਨੂੰ ਖੰਗਾਲਿਆ ਜਾਊਗਾ, ਉਹਨਾਂ ਨੂੰ ਜੋੜਿਆ ਜਾਊਗਾ, ਹੋਰ ਵੀ ਚੰਗੀਆਂ ਰਿਕਵਰੀਜ਼ ਔਰ ਹੋਰ ਵੀ ਜਿਹੜੀਆਂ ਹੈਗੀਆਂ ਅਰੈਸਟ ਜਿਹੜੀਆਂ ਇਹਦੇ ਵਿੱਚ ਕੀਤੀਆਂ ਜਾਣਗੀਆਂ। ਇਸ ਦੇ ਨਾਲ ਨਾਲ ਹੀ ਐਂਟੀ ਡਰੱਗਸ ਦੇ ਉੱਤੇ ਇੱਕ ਵੱਡੀ ਸਫਲਤਾ ਹਾਸਲ।